ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਬਾਈ ਨਵੰਬਰ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਮੌਸਮ ਵਿੱਚ ਕੁਝ ਖਾਸ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਸਵੇਰ ਵੇਲੇ ਮੌਸਮ ਤਕਰੀਬਨ ਸਾਫ਼ ਰਿਹਾ, ਧੁੰਦ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਪਈ। ਹਲਕੀ ਜਿਹੀ ਕੁਝ ਕੁ ਖੇਤਰਾਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੀ ਹੈ। ਉਸ ਤੋਂ ਬਾਅਦ ਮੌਸਮ ਸਾਫ਼ ਰਿਹਾ, ਪੱਛੋਂ ਦੀ ਹਵਾ ਚੱਲ ਰਹੀ ਹੈ। ਟੈਂਪਰੇਚਰ ਜਿਹੜੀ ਲੰਘੀ ਰਾਤ ਹੈ ਉਹਦਾ ਘੱਟ ਤੋਂ ਘੱਟ ਅੱਠ ਡਿਗਰੀ ਦਰਜ ਕੀਤਾ ਗਿਆ। ਦਿਨ ਦਾ ਵੀ ਟੈਂਪਰੇਚਰ ਦੀ ਉਮੀਦ ਹੈ ਕਿ ਤੇਈ ਚੌਵੀ ਡਿਗਰੀ ਸਭ ਤੋਂ ਵੱਧ ਦਰਜ ਕੀਤਾ ਜਾਵੇਗਾ। ਮੀਂਹਾਂ ਪੱਖੋਂ ਮੌਸਮ ਅਜੇ ਦੂਰ ਹੀ ਜਾਪਦਾ ਹੈ, ਕਿਉਂਕਿ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਜ਼ਰੂਰ ਪ੍ਰਭਾਵਿਤ ਕਰ ਰਿਹਾ ਹੈ, ਪਰ ਉਸ ਦਾ ਪੰਜਾਬ ਉੱਤੇ ਅਸਰ ਪੈਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਉਸ ਦਾ ਜ਼ਿਆਦਾਤਰ ਅਸਰ ਪਹਾੜਾਂ ਦੇ ਵਿੱਚ ਹੀ ਰਹੇਗਾ, ਜਿੱਥੇ ਹਲਕੇ ਤੋਂ ਦਰਮਿਆਨੇ ਮੀਂਹ ਦੇ ਨਾਲ ਬਰਫ਼ਬਾਰੀ ਦਾ ਦੌਰ ਦੇਖਿਆ ਜਾਵੇਗਾ। ਪੰਜਾਬ ਦੇ ਵਿੱਚ ਉਸ ਦਾ ਕੁਝ ਵੀ ਅਸਰ ਨਹੀਂ ਹੁੰਦਾ ਹੋਇਆ ਦਿਖਾਈ ਦੇ ਰਿਹਾ। ਉਸ ਤੋਂ ਇਲਾਵਾ ਅਗਲੇ ਤਿੰਨ ਤੋਂ ਚਾਰ ਦਿਨ ਮੌਸਮ ਇਸੇ ਤਰ੍ਹਾਂ ਹੀ ਖੁਸ਼ਕ ਰਹੇਗਾ, ਧੁੰਦ ਤੋਂ ਰਾਹਤ ਰਹੇਗਾ। ਹੌਲੀ ਹੌਲੀ ਮੌਸਮ ਵੀ ਪੰਜਾਬ ਦਾ ਸਾਫ਼ ਹੁੰਦਾ ਜਾ ਰਿਹਾ ਹੈ।